ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਪਹਿਲਾਂ ਵਾਂਗੂ ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ। ਬਹੁਤ ਵਧੀਆ ਟੌਪਿਕ ਆ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਤੁਸੀਂ ਦੇਖ ਹੀ ਲਿਆ, ਸਮੇਂ ਬਾਰੇ, ਟਾਈਮ ਬਾਰੇ। ਟਾਈਮ ਦੀ ਅਸਲੀ ਗੱਲ ਤੁਹਾਨੂੰ ਮੈਂ ਦੱਸਣ ਲੱਗਿਆ ਵੀ ਟਾਈਮ ਕੀ ਚੀਜ਼ ਆ। ਦੋਸਤੋ, ਟਾਈਮ ਇੱਕ ਐਸੀ ਚੀਜ਼ ਆ, ਜੋ ਤੁਸੀਂ ਅੱਜ ਟਾਈਮ ਨਾਲ ਕਰੋਗੇ, ਸਮੇਂ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕਰੋਗੇ, ਠੀਕ ਹੈ ਨਾ, ਟਰੀਟ ਕਰੋਗੇ ਸਮੇਂ ਨੂੰ, ਸਮਾਂ ਕੱਲ੍ਹ ਨੂੰ ਤੁਹਾਡੇ ਨਾਲ ਉੱਦਾਂ ਹੀ ਕਰੂਗਾ। ਜੇ ਤੁਸੀਂ ਅੱਜ ਆਪਣਾ ਟਾਈਮ ਵੇਸਟ ਕਰੋਗੇ ਖੁਦ ਦਾ, ਤਾਂ ਕੱਲ੍ਹ ਨੂੰ ਸਮਾਂ ਤੁਹਾਨੂੰ ਵੀ ਬਰਬਾਦ ਕਰ ਸਕਦਾ, ਤੁਹਾ ਤੁਸੀਂ ਉਹਦੇ ਲਈ ਵੇਸਟ ਹੋਵੋਗੇ, ਠੀਕ ਹੈ। ਇਸ ਲਈ ਸਮੇਂ ਦਾ ਸਹੀ ਇਸਤੇਮਾਲ ਕਰਨਾ ਸਿੱਖੋ, ਟਾਈਮ ਦੀ ਰਿਸਪੈਕਟ ਕਰਨੀ ਸਿੱਖੋ, ਕਿਉਂਕਿ ਟਾਈਮ ਤੁਹਾਨੂੰ ਕਿਸੇ ਦਾ ਟਾਈਮ ਬਦਲਦੇ ਪਤਾ ਨਹੀਂ ਲੱਗਦਾ। ਟਾਈਮ ਤੁਹਾਨੂੰ ਡਾਊਨ ਤੋਂ ਅਪ 'ਤੇ ਕਦੋਂ ਲੈ ਜਾਏ, ਕੁਛ ਨਹੀਂ ਪਤਾ ਲੱਗਦਾ ਹੈਗਾ, ਠੀਕ ਆ। ਇਸ ਲਈ ਜਿਹੜੇ ਸਮੇਂ 'ਤੇ ਜਿਹੜਾ ਕੰਮ ਕਰਨਾ ਉਹ ਕਰੋ, ਠੀਕ ਆ ਨਾ। ਆਪਣੇ ਸਮੇਂ ਨੂੰ ਕੋਸ਼ਿਸ਼ ਕਰੋ ਕੁਛ ਨਵਾਂ ਸਿੱਖੋ, ਨਵੀਆਂ ਨਵੀਆਂ ਚੀਜ਼ਾਂ ਕਰੋ, ਬਸ ਉਹਨੂੰ ਵੇਸਟ ਨਾ ਹੋਣ ਦੇਵੋ ਕਿਸੇ ਵੀ ਹਾਲ ਦੇ ਵਿੱਚ, ਹੈ ਨਾ, ਕਿਉਂਕਿ ਇੱਕ ਵਾਰ ਜਿਹੜਾ ਟਾਈਮ ਲੰਘ ਗਿਆ ਉਹ ਲੰਘ ਗਿਆ, ਫਿਰ ਮੁੜ ਕੇ ਨਹੀਂ ਆਉਂਦਾ ਹੈਗਾ। ਅਤੇ ਸਮਾਂ ਐਸੀ ਚੀਜ਼ ਆ, ਜਿਹੜੇ ਲੋਕ ਤੁਹਾਡਾ ਅੱਜ ਮਜ਼ਾਕ ਉਡਾ ਰਹੇ ਨੇ, ਹੈ ਨਾ, ਵੀ ਹਾਂ ਇਹ ਕੀ ਚੀਜ਼ ਹੈ, ਕੀ ਚੀਜ਼ ਆ, ਸਮਾਂ ਇੱਥੋਂ ਤੱਕ ਕਰ ਸਕਦਾ ਕਿ ਉਹਨਾਂ ਲੋਕਾਂ ਦੀ ਸਾਲ ਦੀ ਇਨਕਮ ਤੋਂ ਵੱਧ ਤੁਹਾਡੇ ਥੱਲੇ ਗੱਡੀ ਹੋਊਗੀ, ਜੇ ਤੁਸੀਂ ਟਾਈਮ ਦਾ ਸਹੀ ਇਸਤੇਮਾਲ ਕਰੋਗੇ। ਸਮਝ ਗਏ ਮੇਰੀ ਗੱਲ? ਉਹਨਾਂ ਦੀ, ਜਿਹੜੇ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਆ, ਉਹਨਾਂ ਦੀ ਇੰਨੀ ਸਾਲ ਦੀ ਇਨਕਮ ਨਹੀਂ ਹੋਣੀ ਜਿੰਨੀ ਕੋਸਟ ਦੀ ਗੱਡੀ ਤੁਹਾਡੇ ਥੱਲੇ ਹੋਊਗੀ। ਸੋ ਇਸ ਲਈ ਸਮੇਂ ਦੀ ਕਦਰ ਕਰੋ, ਸਮੇਂ ਦੀ ਰਿਸਪੈਕਟ ਕਰੋ, ਸਮੇਂ ਦਾ ਸਹੀ ਇਸਤੇਮਾਲ ਕਰੋ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.